ਪਈ ਜੋ Guantánamo Bay ਦੇ ਵਿੱਚ Secretive Migrant Mission Setup ਕੀਤਾ ਗਿਆ ਆ ਅਮਰੀਕਾ ਵੱਲੋਂ। ਵੈਨਜ਼ੂਏਲਾ ਦੇ ਲੋਕਾਂ ਨੂੰ ਉੱਥੇ ਭੇਜਿਆ ਜਾ ਰਿਹਾ ਹੈ। ਰੀਸੈਂਟਲੀ ਇੱਕ ਟੈਕਸਸ ਤੋਂ ਯੂ ਐਸ ਦਾ ਜਿਹੜਾ ਮਿਲਟਰੀ ਬੇਸ ਆ ਕਿਊਬਾ ਦੇ ਵਿੱਚ, Guantánamo Bay ਬਣਾਇਆ ਤਾਂ ਇਹ ਇਸ ਕੰਮ ਲਈ ਸੀ ਪਈ ਦੂਜੇ ਮੁਲਕਾਂ ਦੇ ਜਿਹੜੇ ਟੈਰਰਿਸਟ ਆ ਜਾਂ ਅੱਤਵਾਦੀ ਆ, ਉਹਨਾਂ ਨੂੰ ਸਤੰਬਰ ਗਿਆਰਾਂ ਦੋ ਹਜ਼ਾਰ ਇੱਕ ਤੋਂ ਬਾਅਦ ਇੱਥੇ ਲਿਆਂਦਾ ਜਾਵੇ, ਇੱਥੇ ਰੱਖਿਆ ਜਾਵੇ। ਉੱਥੇ ਰੱਖੇ ਵੀ ਗਏ ਸੀ, ਪਰ ਹੁਣ ਜੋ ਅਨਡਾਕੂਮੈਂਟਡ ਲੋਕ ਆ ਉਹਨਾਂ ਨੂੰ ਉੱਥੇ ਭੇਜਣਾ ਸ਼ੁਰੂ ਕਰ ਦਿੱਤਾ ਗਿਆ ਹੈਗਾ ਵੀ ਤੀਹ ਹਜ਼ਾਰ ਤੋਂ ਵੱਧ ਮਾਈਗ੍ਰੈਂਟਸ ਨੂੰ ਉੱਥੇ ਰੱਖਣ ਦੇ ਲਈ ਆਲਰੇਡੀ ਟੈਂਟ ਜੋ ਆ ਉਹ ਸੈਟਅਪ ਕਰਨੇ ਸ਼ੁਰੂ ਕਰ ਦਿੱਤੇ ਆ। ਨਿਊਯਾਰਕ ਟਾਈਮ ਦੇ ਮੁਤਾਬਕ ਸਾਢੇ ਅੱਠ ਸੌ ਦੇ ਕਰੀਬ ਟਰੂਪਸ ਉੱਥੇ ਅਸਾਈਨ ਕੀਤੇ ਗਏ ਆ, ਸੱਤ ਸੌ ਦੇ ਕਰੀਬ ਸਿਵਲੀਅਨਸ ਹੈਗੇ ਆ ਤੇ ਬੈੱਡ ਜਿਹੜੇ ਆ ਉਹ ਸੈਟਅਪ ਕਰ ਦਿੱਤੇ ਗਏ ਹੈਗੇ ਆ। ਛੋਟੇ ਛੋਟੇ ਜਿਹੜੇ ਟੈਂਟ ਆ ਉਹ ਕਹਿੰਦੇ ਪਈ ਦੇਖੇ ਜਾ ਸਕਦੇ ਹੈਗੇ ਆ ਸੈਟਲਾਈਟ ਇਮੇਜਸ ਤੋਂ। ਇਸੇ ਤਰ੍ਹਾਂ ਹੁਣ ਕੁਝ ਮਿੰਟ ਪਹਿਲਾਂ ਹੀ ਜਿਹੜੀ ਆ ਨਿਊਯਾਰਕ ਟਾਈਮ ਨੇ ਖਬਰ ਅਪਡੇਟ ਕੀਤੀ ਆ ਵੀ ਜਿਹੜੇ ਲੋਕਾਂ ਨੂੰ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਪਨਾਮਾ ਦੇ ਵਿੱਚ ਡਿਪੋਰਟ ਕੀਤਾ ਗਿਆ ਆ, ਜਿਹਦੇ ਵਿੱਚ Punjabi ਵੀ ਸੀ, ਭਾਰਤੀ ਮੂਲ ਦੇ ਵੀ ਸੀਗੇ, ਉਹਨਾਂ ਨੂੰ ਹੁਣ ਪਨਾਮਾ ਦੇ ਰਿਮੋਟ ਜੰਗਲ ਕੈਂਪ ਦੇ ਵਿੱਚ ਰੱਖਿਆ ਗਿਆ। ਕਹਿੰਦੇ ਵੀ ਜੰਗਲ ਕੈਂਪ ਇਦਾਂ ਦਾ ਜਿੱਦਾਂ ਜ਼ੂ ਹੁੰਦਾ, ਜਿੱਥੇ ਜਾਨਵਰਾਂ ਨੂੰ ਰੱਖਿਆ ਜਾਂਦਾ ਹੈਗਾ, ਤੇ ਕੇਜਸ ਆ, ਫੈਂਸਡ ਕੇਜਸ ਉਹਦੇ ਵਿੱਚ ਹੈਗੇ ਆ। ਇੱਕ ਡਿਟੇਨੀ ਨੇ ਇਹਦੇ ਬਾਰੇ ਦੱਸਿਆ, ਫੋਟੋਆਂ ਵੀ ਕੁਝ ਆਊਟ ਹੋਈਆਂ, ਉਹਨਾਂ 'ਚ ਕੁਝ ਲੱਗਦਾ ਆ ਵੀ ਆਪਣੇ ਜਿਹੜੇ ਉਹਨਾਂ 'ਚ ਇੰਡੀਅਨ ਵੀ ਹੋ ਸਕਦੇ ਹੈਗੇ ਆ। ਸੌ ਤੋਂ ਵੱਧ ਜਿਹੜੇ ਮਾਈਗ੍ਰੈਂਟਸ ਆ ਉਹ ਯੂ ਐਸ ਤੋਂ ਪਨਾਮਾ ਭੇਜੇ ਗਏ ਸੀ। ਪਨਾਮਾ ਉਹਨਾਂ ਨੂੰ ਹੋਟਲ 'ਚ ਲੌਕ ਕੀਤਾ ਗਿਆ ਸੀ। ਉਹ ਤੋਂ ਬਾਅਦ ਮੰਗਲਵਾਰ ਰਾਤ ਨੂੰ ਉਹਨਾਂ ਨੂੰ ਬੱਸਾਂ ਵਿੱਚ ਚਾੜ੍ਹ ਕੇ ਜਿਹੜਾ ਕਾਫੀ ਦੂਰ ਆ ਪਨਾਮਾ ਦੇ ਵਿੱਚ ਸ਼ਹਿਰ ਤੋਂ ਬਾਹਰ ਜੰਗਲ, ਉੱਥੇ ਇਹ ਕੈਂਪ ਜਿਹੜਾ ਆ ਉਹ ਸੈਟਅਪ ਕੀਤਾ ਗਿਆ ਹੈਗਾ। ਕੰਡੀਸ਼ਨਸ ਕਹਿੰਦੇ ਬਹੁਤ ਬੈਡ ਹੈਗੀਆਂ ਉੱਥੇ, ਬਿਮਾਰੀਆਂ, ਡੇਂਗੂ, ਹੋਰ ਇਦਾਂ ਦਾ ਸਾਰਾ ਕੁਝ ਲੱਗ ਸਕਦਾ ਹੈਗਾ। ਗਵਰਨਮੈਂਟ ਨੇ ਕਿਸੇ ਵੀ ਜਰਨਲਿਸਟ ਜਾਂ ਏਡ ਆਰਗੇਨਾਈਜੇਸ਼ਨ ਨੂੰ ਕਿਸੇ ਤਰ੍ਹਾਂ ਦੀ ਵੀ ਸਪੋਰਟ ਦੇਣ ਤੋਂ ਨਾ ਕਰ ਦਿੱਤਾ ਹੈਗਾ। ਆਰਟੀਮਸ ਗੈਸਮ ਦੇ ਇੱਕ ਸਤਾਈ ਸਾਲਾਂ ਦਾ ਮਾਈਗ੍ਰੈਂਟ ਈਰਾਨ ਦਾ ਰਹਿਣ ਵਾਲਾ ਸੀ, ਉਹ ਕਹਿੰਦਾ ਵੀ ਚਾਰ ਘੰਟੇ ਦੀ ਡਰਾਈਵ ਸਾਨੂੰ ਲੱਗੀ ਉਹ ਪਨਾਮਾ ਦੇ ਹੋਟਲ ਤੋਂ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਹੈਗਾ।
ਜੀ।
ਕਹਿੰਦੇ ਸਿਰਫ ਇੱਕ ਸਾਨੂੰ ਪੀਸ ਆਫ ਬ੍ਰੈਡ ਦਿੱਤਾ ਤੇ ਅਸੀਂ ਜੋ ਫਲੋਰ ਦੇ ਉੱਤੇ, ਸੀਮੈਂਟ ਦੇ ਉੱਤੇ ਬੈਠੇ ਹੋਏ ਆ।
ਹੂੰ ਹੂੰ ਹੂੰ
ਇਸ ਪੂਰੇ ਗਰੁੱਪ ਦੇ ਵਿੱਚ ਅੱਠ ਬੱਚੇ ਵੀ ਸੀ। ਉਹਨਾਂ ਦੀ ਜਿਹੜੀ ਕੀ ਸਿਚੁਏਸ਼ਨ ਆ ਇਹ ਕੋਈ ਪਤਾ ਨਹੀਂ। ਜੋ ਵਕੀਲ ਆ ਉਹ ਇਹ ਕਹਿ ਰਿਹਾ ਵੀ ਪਨਾਮਾ ਦੇ ਵਿੱਚ ਚੌਵੀ ਘੰਟੇ ਤੋਂ ਵੱਧ ਕਿਸੇ ਨੂੰ ਰੱਖਣਾ ਜੇਲ੍ਹ ਦੇ ਵਿੱਚ ਉਹ ਇਲੀਗਲ ਹੈਗਾ ਆ। ਪਨਾਮਾ ਦੇ ਡਿਪਟੀ ਮਿਨਿਸਟਰ ਕਾਰਲਸ ਰਿਊਜ਼ ਹਰਨਾਂਡੇਸ ਨੇ ਕਨਫਰਮ ਕੀਤਾ ਸਤਾਨਵੇਂ ਲੋਕਾਂ ਨੂੰ ਇਸ ਕੈਂਪ ਦੇ ਵਿੱਚ ਟ੍ਰਾਂਸਫਰ ਕੀਤਾ ਗਿਆ। ਕਹਿੰਦੇ ਵੀ they are not detainees, ਇਹ ਮਾਈਗ੍ਰੈਂਟ ਕੈਂਪ ਆ ਜਿੱਥੇ ਉਹਨਾਂ ਦੀ ਜੇ ਟੇਕ ਕੇਅਰ ਕੀਤੀ ਜਾਊਗੀ, ਡਿਟੈਂਸ਼ਨ ਕੈਂਪ ਨਹੀਂ ਹੈਗਾ, ਉਹਨੂੰ ਉਸ ਹਿਸਾਬ ਦੇ ਨਾਲ ਉਹ ਸ਼ੋਅ ਕਰ ਰਹੇ ਹੈਗੇ ਆ। ਪਰ ਇੱਕ ਇੰਟਰਵਿਊ ਦੇ ਦੌਰਾਨ ਪਨਾਮਾ ਦਾ ਹੀ ਸਿਕਿਉਰਿਟੀ ਮਿਨਿਸਟਰ ਆ, ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਪ੍ਰੋਟੈਕਸ਼ਨ ਦੇ ਲਈ ਇਹ ਜੰਗਲ ਦੇ ਵਿੱਚ ਇਹ ਸਾਰਾ ਕੁਝ ਸੈਟਅਪ ਕੀਤਾ ਹੈਗਾ। ਹੁਣ ਯੂਐਸ ਦੀ ਗਵਰਨਮੈਂਟ ਨੈਚੁਰਲੀ ਉਹਨਾਂ ਨੂੰ ਕੁਛ ਨਾ ਕੁਛ ਪੈਸੇ ਦਿੱਤੇ ਹੋਣਗੇ ਉਹਨਾਂ ਦੇ ਸੰਭਾਲ ਦੇ ਲਈ, ਪਰ ਜਿਹੜੇ ਜੰਗਲ ਦੇ ਵਿੱਚ ਲੋਕਾਂ ਨੂੰ ਭੇਜਿਆ ਗਿਆ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ, ਕੋਸਟਾ ਰੀਕੋ ਦੇ ਵਿੱਚ ਵੀ ਕਾਫੀ ਡਿਪੋਰਟੀਜ਼ ਭੇਜੇ ਗਏ ਆ ਜਿਹੜੇ ਸੈਂਟਰਲ ਏਸ਼ੀਆ ਤੋਂ, ਇੰਡੀਆ ਤੋਂ ਰਹਿਣ ਵਾਲੇ ਹੈਗੇ ਆ। ਤੇ ਬਹੁਤ ਸਾਰੇ ਲੋਕਾਂ ਨੇ ਆਲਰੇਡੀ ਆਪਣੇ ਪਰਿਵਾਰਾਂ ਨੂੰ ਕਾਲਾਂ ਵੀ ਕਰਨੀਆਂ ਸ਼ੁਰੂ ਕੀਤੀਆਂ ਵੀ ਸਾਨੂੰ ਟਿਕਟ ਦੇ ਪੈਸੇ ਭੇਜੋ ਜਾਂ ਸਾਡੀ ਟਿਕਟ ਲੈ ਕੇ ਦਿਓ ਤਾਂ ਕਿ ਅਸੀਂ ਉੱਥੋਂ ਵਾਪਸ ਆਪਣੇ ਆਪਣੇ ਮੁਲਕ ਨੂੰ ਜਾ ਸਕੀਏ।
ਜੀ, ਸਥਿਤੀ ਜਿਹੜੀ ਇਹਨਾਂ ਸਾਰੇ ਡਿਪੋਰਟੀਜ਼ ਦੇ ਲਈ, ਇਹਨਾਂ ਅਸਾਈਲਮ ਸੀਕਰਸ ਦੇ ਲਈ ਬੜੀ ਚੰਗੀ ਜਿਹੜੀ ਉਹ ਨਹੀਂ ਚੱਲ ਰਹੀ ਹੈਗੀ। ਜਿੱਦਾਂ ਹੁਣ ਦੇਖੋ ਜੰਗਲ ਕੈਂਪਾਂ ਦੇ ਵਿੱਚ ਜਿੱਦਾਂ ਜ਼ੂ ਵਾਂਗੂ ਆ ਉੱਦਾਂ ਰੱਖ ਰਹੇ ਆ। ਕੱਲ੍ਹ ਆਪਾਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਸੀ ਜਿਹੜੀਆਂ ਉੱਥੋਂ ਦੇ ਇੱਕ ਜਿਹੜੇ ਹੋਟਲ ਦੀਆਂ ਸੀਗੀਆਂ ਵੀ ਉੱਥੇ ਰੱਖਿਆ ਜਿਹੜਾ ਉਹ ਜਾ ਰਿਹਾ ਸੀ, ਜਿੱਥੇ ਸ਼ੀਸ਼ਿਆਂ ਦੇ ਉੱਤੇ ਹੈਲਪ ਅਸ ਜਿਹੜੇ ਉਹ ਲਿਪਸਟਿਕ ਦੇ ਨਾਲ ਬੀਬੀਆਂ ਜਿਹੜੀਆਂ ਆ ਉਹ ਲਿਖ ਰਹੀਆਂ ਸੀ। ਉਹ ਕਹਿ ਰਹੇ ਸੀਗੇ ਵੀ ਹੁਣ ਅਸੀਂ ਜਦੋਂ ਵਾਪਸ ਸਾਨੂੰ ਜਿਹੜੇ ਮੁਲਕ ਤੋਂ ਆਏ ਆ, ਜੇ ਉੱਥੇ ਘੱਲਿਆ ਤਾਂ ਸਾਨੂੰ ਉੱਥੇ ਮਾਰ ਦਿੱਤਾ ਜਾਊਗਾ, ਵੀ we are dead on arrival. ਸੋ ਉਹ ਜਿਹੜੀ ਸਥਿਤੀ ਉਹਨਾਂ ਲੋਕਾਂ ਦੇ ਲਈ ਖਾਸੀ ਜਿਹੜੀ ਮਾੜੀ ਆ ਉਹ ਬਣੀ ਪਈ ਆ। ਤਿੰਨ ਸੌ ਤੋਂ ਜ਼ਿਆਦਾ ਜਿਹੜੇ ਮਾਈਗ੍ਰੈਂਟਸ ਆ ਡੈਕਾਪੋਲਿਸ ਹੋਟਲ ਦੇ ਵਿੱਚ ਉਹਨਾਂ ਨੇ ਰੱਖੇ ਹੈਗੇ ਆ। ਕਹਿੰਦੇ ਵੀ ਕਈਆਂ ਨੇ ਨਿਊਯਾਰਕ ਟਾਈਮਜ਼ ਨੂੰ ਕਾਲ ਤੇ ਟੈਕਸਟ ਮੈਸੇਜ ਕਰਕੇ ਜਿਹੜੀ ਆ ਉਹ ਜਾਣਕਾਰੀ ਦਿੱਤੀ। ਇੱਥੋਂ ਤੱਕ ਜਿੱਦਾਂ ਤੁਸੀਂ ਵੀ ਦੱਸਿਆ ਵੀ ਆਪਣੇ ਵੀ ਲੋਕਾਂ ਦੀਆਂ ਜਿਹੜੀਆਂ ਕਾਲਾਂ ਆ ਉਹ ਇੱਥੇ ਆ ਰਹੀਆਂ ਆ। ਜਿਹੜੀ ਤਸਵੀਰ ਦੀ ਸ਼ੁਰੂਆਤ ਦੇ ਵਿੱਚ ਤੁਸੀਂ ਦੇਖਦੇ ਆ, ਉਹ ਹਾਵ ਭਾਵ ਤੋਂ ਸ਼ਕਲ ਤੋਂ ਜਿਹੜੇ ਉਹ ਆਪਣੀ ਜਿਹੜੇ ਭਾਰਤੀ ਮੂਲ ਦੇ ਜਿਹੜੇ ਆ ਉਹ ਮੁੰਡੇ ਲੱਗਦੇ ਆ ਵੀ ਉੱਥੇ ਆਏ ਆ। ਸੋ ਉਹ ਇੱਕੋ ਥਾਂ ਤੋਂ ਬਾਹਰ ਉਹਨਾਂ ਨੇ ਜਿਹੜੇ ਵੀ ਹਥਿਆਰਬੰਦ ਜਿਹੜੇ ਪੁਲਿਸ ਵਾਲੇ ਆ ਉਹ ਲਾਏ ਹੋਏ ਆ ਤਾਂ ਜੋ ਉੱਥੋਂ ਕੋਈ ਬਾਹਰ ਜਿਹੜਾ ਉਹ ਨਾ ਜਿਹੜਾ ਉਹ ਨਿਕਲ ਸਕੇ। ਸੋ ਓਵਰਆਲ ਇਮੀਗ੍ਰੇਸ਼ਨ ਦੇ ਦੇ ਉੱਤੇ ਨਕੇਲ ਜਿਹੜੀ ਉਹ ਪੂਰੀ ਤਰ੍ਹਾਂ ਟਾਈਟ ਜਿਹੜੀ ਉਹ ਚੱਲ ਰਹੀ ਹੈਗੀ ਆ।